Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਸਭ ਤੋਂ ਪਹਿਲਾਂ ਤਾਂ ਸਰਕਾਰ ਦੀ ਸ਼ਟਡਾਊਨ ਹੋਈ ਹੈ, ਸਰਕਾਰ ਦਾ ਕੰਮ ਰੁਕ ਗਿਆ ਹੈ ਕਿਉਂਕਿ ਦੋਵਾਂ ਪਾਰਟੀਆਂ ਦੇ ਵਿੱਚ ਸਹਿਮਤੀ ਨਹੀਂ ਬਣ ਸਕੀ। ਦੂਜਾ, ਰੱਖਿਆ ਸੈਕਟਰੀ ਤੇ ਰਾਸ਼ਟਰਪਤੀ ਨੇ ਫੌਜ ਦੇ ਉੱਚ ਅਧਿਕਾਰੀਆਂ ਨੂੰ ਸੰਬੋਧਨ ਕੀਤਾ, ਸੰਬੋਧਨ ਦੇ ਵਿੱਚ ਕਿਹਾ ਕੀ ਆ। ਤੀਜੀ ਗੱਲਬਾਤ ਕਰਨੀ ਹੈ, ਫਾਈਜ਼ਰ ਕੰਪਨੀ America ਨੂੰ ਬਹੁਤ ਸਸਤੀਆਂ ਦਵਾਈਆਂ ਦੇ ਰਹੀ ਹੈ, ਰਾਸ਼ਟਰਪਤੀ ਟਰੰਪ ਨੇ ਉਹਨਾਂ ਨੂੰ ਮਨਾ ਲਿਆ। ਅਬੋਰਸ਼ਨ ਸੰਬੰਧੀ ਨਵੇਂ ਅੰਕੜੇ ਸਾਹਮਣੇ ਆਏ ਆ ਤੇ ਜਿਹੜੀ ਡੋਰਡੈਸ਼ ਵੱਲੋਂ ਫੂਡ ਡਿਲੀਵਰੀ ਲਈ ਰੋਬੋਟਸ ਦੀ ਵਰਤੋਂ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲੀ ਗੱਲਬਾਤ ਸਰਕਾਰ ਦੇ ਸ਼ਟਡਾਊਨ ਦੇ ਮਾਮਲੇ ਸੰਬੰਧੀ। ਸਰਕਾਰ ਅੱਜ ਬੀਤੀ ਕੱਲ ਅੱਧੀ ਰਾਤ ਨੂੰ, ਯਾਨੀ ਕਿ ਬਾਰਾਂ ਵੱਜ ਕੇ ਇੱਕ ਮਿੰਟ ਤੇ ਈਸਟਰਨ ਟਾਈਮ, ਜਦੋਂ ਬੁੱਧਵਾਰ ਦਾ ਦਿਨ ਚੜ੍ਹਿਆ ਤੇ ਸਰਕਾਰ ਸ਼ਟਡਾਊਨ ਹੋ ਗਈ। ਸ਼ਟਡਾਊਨ ਦਾ ਮਤਲਬ ਇਹ ਆ ਕਿ ਸਰਕਾਰ ਦਾ ਕੰਮਕਾਰ ਬੰਦ ਹੋ ਗਿਆ, ਫੈਡਰਲ ਏਜੰਸੀਜ਼ ਜਿਹੜੀਆਂ ਨੇ ਉਹਨਾਂ ਦੇ ਪੈਸੇ ਰੁਕ ਗਏ ਬਾਰਾਂ ਵੱਜ ਕੇ ਇੱਕ ਮਿੰਟ ਤੇ। ਕਾਰਨ ਬੜਾ ਸਪਸ਼ਟ ਆ, ਡੈਮੋਕਰੈਟਸ ਤੇ ਰਿਪਬਲਿਕਨ, ਜਿਨ੍ਹਾਂ ਦੇ ਵਿੱਚ ਰਾਸ਼ਟਰਪਤੀ ਟਰੰਪ ਵੀ ਆ, ਕਿਸੇ ਐਗਰੀਮੈਂਟ ਦੇ ਉੱਤੇ, ਕਿਸੇ ਡੀਲ ਦੇ ਉੱਤੇ ਸਹਿਮਤ ਨਹੀਂ ਹੋ ਸਕੇ। ਜਿਹੜਾ ਸਾਲ ਜਿੱਦਾਂ ਇੱਕ ਜਨਵਰੀ ਤੋਂ ਸ਼ੁਰੂ ਹੋ ਕੇ ਦਸੰਬਰ ਤੱਕ ਹੁੰਦਾ, ਜਿਹੜਾ ਫਿਸਕਲ ਈਅਰ ਆ ਇੱਥੇ ਖਤਮ ਹੁੰਦਾ ਤੇ ਹੁਣ ਇੱਕ ਅਕਤੂਬਰ ਤੋਂ ਨਵਾਂ ਸ਼ੁਰੂ ਹੁੰਦਾ। ਇਹਦੀ ਜਿਹੜੀ ਫੰਡਿੰਗ ਇੱਥੇ ਹੁੰਦੀ ਹੈ ਕਿ ਅਗਲੇ ਸਾਲ ਦੇ ਵਿੱਚ ਜਿਹੜਾ ਖਰਚਾ ਕਰਨਾ ਉਹਦਾ ਫੈਸਲਾ ਤੀਹ ਸਤੰਬਰ ਤੱਕ ਕਰਨਾ ਹੁੰਦਾ। ਖਰਚਾ ਸਰਕਾਰ ਨੇ ਕਰਨਾ, ਰਾਸ਼ਟਰਪਤੀ ਨੇ ਕਰਨਾ, ਉਹਦੀ ਮਨਜ਼ੂਰੀ ਕਾਂਗਰਸ ਤੋਂ ਲੈਣੀ ਜ਼ਰੂਰੀ ਹੁੰਦੀ ਆ। ਉਹਦੇ ਵਿੱਚ ਇੱਕ ਪਾਰਟੀ ਫੈਸਲਾ ਨਹੀਂ ਲੈ ਸਕਦੀ, ਬਹੁਮਤ ਚਾਹੀਦਾ। ਬਹੁਮਤ ਦੇ ਲਈ ਦੂਜੀ ਪਾਰਟੀ ਦੀਆਂ ਵੋਟਾਂ ਨਾਲ ਚਾਹੀਦੀਆਂ ਕਿਉਂਕਿ ਮਾਰਜਨ ਬਹੁਤ ਥੋੜ੍ਹਾ ਹੈ। ਦੂਜੀ ਪਾਰਟੀ ਸਹਿਮਤ ਨਹੀਂ ਹੋ ਸਕੀ। ਬਹੁਤ ਸਾਰੀਆਂ ਸਰਕਾਰ ਦੀਆਂ ਸੇਵਾਵਾਂ, ਜਿਨ੍ਹਾਂ ਦੇ ਵਿੱਚ ਛੋਟੇ ਬਿਜ਼ਨਸ ਲੋਨ ਆ, ਨੈਸ਼ਨਲ ਪਾਰਕਸ ਨੇ ਜਾਂ ਜਿਹੜੀਆਂ ਕੁਛ ਜੌਬ ਟ੍ਰੇਨਿੰਗ ਹੈਗੀਆਂ, ਸਾਰੀਆਂ ਸਾਰੀਆਂ ਰੁਕ ਜਾਣਗੀਆਂ, ਉਹਨਾਂ ਦਾ ਕੰਮਕਾਰ ਰੁਕ ਜੂਗਾ। ਬਹੁਤ ਸਾਰੇ ਸਰਕਾਰ ਦੀਆਂ ਸਰਵਿਸਿਜ਼ ਜਿਹੜੀਆਂ ਨੈਸ਼ਨਲ ਪਾਰਕਸ ਨੇ, ਜੌਬ ਟ੍ਰੇਨਿੰਗ ਆ ਜਾਂ ਵੈਟਰਨਸ ਨੇ, ਉਹ ਬੰਦ ਹੋ ਜਾਣਗੀਆਂ। ਹੁਣ ਕੁਛ ਜਿਹੜੀਆਂ ਨੈਸ਼ਨਲ ਸਿਕਿਉਰਿਟੀ ਆ, ਜਿਵੇਂ ਮਿਲਟਰੀ ਆ ਜਾਂ ਲਾ ਐਨਫੋਰਸਮੈਂਟ ਆ, ਇਹ ਆਪਣਾ ਕੰਮਕਾਰ ਕਰਦੀਆਂ ਰਹਿਣਗੀਆਂ ਔਰ ਹਾਲਾਂਕਿ ਇਹਨਾਂ ਦੇ ਵਰਕਰਾਂ ਨੂੰ ਸ਼ਟਡਾਊਨ ਦੇ ਦੌਰਾਨ ਪੇ ਨਹੀਂ ਕੀਤਾ ਜਾਣਾ। ਰਾਸ਼ਟਰਪਤੀ ਟਰੰਪ ਦੀ ਅਪਰੋਚ ਬੜੀ ਨਵੀਂ ਆ, ਬਜਾਏ ਇਹਦੇ ਕਿ ਉਹ ਟੈਂਪਰੇਰੀ ਜਿਹੜਾ ਇਸ ਚੀਜ਼ ਨੂੰ ਹੈਂਡਲ ਕਰਨ, ਵਾਈਟ ਹਾਊਸ ਨੇ ਏਜੰਸੀਜ਼ ਨੂੰ ਕਹਿ ਦਿੱਤਾ ਕਿ ਪਰਮਾਨੈਂਟ ਜੌਬ ਕੱਟ ਲਾ ਦਿਓ। ਜਿਹੜੇ ਬੰਦਿਆਂ ਨੂੰ ਹੁਣ ਤਨਖਾਹ ਨਹੀਂ ਮਿਲਦੀ, ਕੱਢਣੇ ਆ ਉਹ ਪੱਕੇ ਹੀ ਕੱਢ ਦਿਓ, ਇਹਨਾਂ ਨੂੰ ਵਾਪਸ ਲਿਆਉਣ ਦੀ ਲੋੜ ਕੋਈ ਨਹੀਂ ਆ। ਇਸ ਰੂਲ ਬਦਲਣ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਫਰਕ ਜਿਹੜਾ ਇਹ ਸਾਰੇ ਕੁਛ ਦਾ ਪੈ ਰਿਹਾ ਆ ਤੇ ਇਹ ਸਾਰੀਆਂ ਚੀਜ਼ਾਂ ਇਹ ਚਾਹੁੰਦੀਆਂ ਆ ਕਿ ਰਾਸ਼ਟਰਪਤੀ ਦੇ ਕੋਲ ਜ਼ਿਆਦਾ ਪਾਵਰ ਹੋਵੇ। ਰੌਲਾ ਕਿੱਥੋਂ ਪਿਆ ਦੋਵਾਂ ਪਾਰਟੀਆਂ ਦਾ? ਡੈਮੋਕ੍ਰੈਟਿਕ ਹੈਲਥ ਇੰਸ਼ੋਰੈਂਸ ਸਬਸਿਡੀਜ਼ ਨੂੰ ਪ੍ਰੋਟੈਕਟ ਕਰਨਾ ਚਾਹੁੰਦੇ ਆ, ਸੋਸ਼ਲ ਸੇਫਟੀ ਨੂੰ ਰੀਸਟੋਰ ਕਰਨਾ ਚਾਹੁੰਦੇ, ਉਹਨਾਂ ਪ੍ਰੋਗਰਾਮਾਂ ਨੂੰ ਦੁਬਾਰਾ ਚਾਲੂ ਕਰਨਾ ਚਾਹੁੰਦੇ ਆ। ਰਿਪਬਲਿਕਨ ਇਸ ਗੱਲ ਨੂੰ ਮੰਨਦੇ ਨਹੀਂ, ਉਹ ਕਹਿੰਦੇ ਅਸੀਂ ਨਹੀਂ ਇਦਾਂ ਕਰ ਸਕਦੇ। ਦੋਵੇਂ ਪਾਸੇ ਦੋਵੇਂ ਧਿਰਾਂ ਇੱਕ ਦੂਜੇ ਦੇ ਉੱਤੇ ਬਲੇਮ ਗੇਮ ਖੇਡ ਰਹੀਆਂ, ਦੂਜਿਆਂ ਨੂੰ ਜਿਹੜਾ ਦੋਸ਼ ਦਿੱਤਾ ਜਾ ਰਿਹਾ। ਰਾਸ਼ਟਰਪਤੀ ਟਰੰਪ ਨੇ ਵਾਰਨਿੰਗ ਦਿੱਤੀ ਹੈ, ਖਾਸ ਤੌਰ ਦੇ ਉੱਤੇ ਡੈਮੋਕ੍ਰੈਟਸ ਨੂੰ ਚੇਤਾਵਨੀ ਦਿੱਤੀ ਹੈ ਵੀ ਤੁਸੀਂ ਆਪਣੇ ਫੈਸਲੇ ਦੇ ਉੱਤੇ ਪਛਤਾਓਗੇ, ਰਿਗਰੈਟ ਕਰੋਗੇ ਤੁਸੀਂ, ਕਿਉਂਕਿ ਜਿਹੜਾ ਸ਼ਟਡਾਊਨ ਆ ਇਹਦੇ ਨਾਲ ਅਸੀਂ ਪਰਮਾਨੈਂਟ ਜੌਬਸ ਜਿਹੜੀਆਂ ਉਹ ਕਰ ਦੇਣੀਆਂ ਆ। ਤੇ ਇਸ ਗੱਲ ਨੂੰ ਜਿਹੜਾ ਉਹਨਾਂ ਨੇ ਹੁਣ ਦੋਵਾਂ ਦੇ ਵਿੱਚ ਪਾਵਰ ਸਟਰਗਲ ਆ। ਟਰੰਪ ਜਿਹੜੇ ਨੇ ਇਸ ਵੇਲੇ ਉਹ ਮਨੀ ਨੂੰ ਆਪਣੇ ਹਿਸਾਬ ਨਾਲ ਖਰਚਣਾ ਚਾਹੁੰਦੇ ਆ, ਜਿਹਨੂੰ ਕਿ ਡੈਮੋਕ੍ਰੈਟ ਚਾਹੁੰਦੇ ਆ ਕਿ ਅਸੀਂ ਇਸ ਤਰੀਕੇ ਨਾਲ ਨਹੀਂ ਕਰਨਾ। ਜਿਹੜੇ ਬਹੁਤ ਜ਼ਰੂਰੀ ਪ੍ਰੋਗਰਾਮ ਨੇ, ਜਿਵੇਂ ਸਿਕਿਉਰਿਟੀ, ਸੋਸ਼ਲ ਸਿਕਿਉਰਿਟੀ ਆ, ਮੈਡੀਕੇਅਰ ਆ, ਮੈਡੀਕੇਡ ਆ, ਜਾਂ ਬਹੁਤ ਸਾਰੀਆਂ ਜਿਹੜੀਆਂ ਆਹ ਮੇਲ ਡਿਲੀਵਰੀਜ਼ ਨੇ, ਜਾਂ ਕੁਝ ਜਿਹੜੇ ਪ੍ਰੋਗਰਾਮ ਨੇ, ਕੁਝ ਪ੍ਰੋਗਰਾਮ ਤੇ ਸਾਰੇ ਦੇ ਸਾਰੇ ਉੱਥੇ ਰੁਕ ਜਾਣੇ ਨੇ। ਜਿਹੜੇ ਇਹ ਐਸੈਂਸ਼ੀਅਲ ਸਰਵਿਸਿਜ਼ ਨੇ, ਮੈਡੀਕੇਡ, ਮੈਡੀਕੇਅਰ, ਮੇਲ ਡਿਲੀਵਰੀ ਜਾਂ ਜਿਹੜੇ ਦੂਜੇ ਤੀਜੇ ਇਦਾਂ ਦੇ ਕੰਮ ਨੇ, ਇਹ ਸਾਰੇ ਆਪਰੇਸ਼ਨਸ ਨੇ, ਇਹ ਚੱਲਦੇ ਰਹਿਣਗੇ ਕਿਉਂਕਿ ਇਹਨਾਂ ਸਾਰਿਆਂ ਦੀ ਫੰਡਿੰਗ ਸੈਪਰੇਟ ਹੁੰਦੀ ਆ। ਹੁਣ ਇਹ ਕਿੰਨਾ ਚਿਰ ਰਹਿੰਦਾ ਪਤਾ ਨਹੀਂ, ਕਦੇ ਤੇ ਫੈਸਲਾ ਤੇ ਇਹਨਾਂ ਨੂੰ ਪਹੁੰਚਣਾ ਹੀ ਪੈਣਾ। ਇੱਕ ਕਿਸੇ ਕੁਛ ਧਿਰਾਂ, ਉਹ ਦੂਜੀ ਧਿਰ ਆਪਣੀਆਂ ਗੱਲਾਂ ਤੋਂ ਪਿੱਛੇ ਹਟੂਗੀ ਜਾਂ ਉਹ ਹਟੂਗੀ, ਜਿੰਨਾ ਚਿਰ ਇਹ ਪਹੁੰਚਦੇ ਆ। ਲਾਸਟ ਟਾਈਮ ਉੱਨੀ ਦੇ ਵਿੱਚ ਚੌਂਤੀ ਦਿਨ ਇਦਾਂ ਹੀ ਇਹਨਾਂ ਦੀ ਖਿੱਚੋਤਾਣ ਚੱਲੀ ਗਈ ਸੀ ਤੇ ਨੁਕਸਾਨ ਸਾਰੇ ਦਾ ਸਾਰਾ ਲੋਕਾਂ ਦਾ ਹੋਇਆ ਸੀ, ਸਰਕਾਰ ਦਾ ਹੋਇਆ ਸੀ। ਜਿਵੇਂ ਲੇਬਰ ਡਿਪਾਰਟਮੈਂਟ ਆ, ਰਿਸਰਚ ਆ ਜਿਹੜੀ ਐਨ I H ਦੇ ਵਿੱਚ, ਸੀ ਡੀ ਸੀ ਦੇ ਵਿੱਚ, ਈ ਪੀ ਏ ਦੀ ਇੰਸਪੈਕਸ਼ਨ ਆ, ਸਮਿਥਸੋਨੀਅਨ ਮਿਊਜ਼ੀਅਮ ਆ, ਨੈਸ਼ਨਲ ਜ਼ੂ ਆ, ਬਹੁਤ ਸਾਰੇ ਇਨਡੋਰ ਜਿਹੜੇ ਨੈਸ਼ਨਲ ਜ਼ੂਜ਼ ਨੇ ਜਾਂ ਸਾਈਟਸ ਨੇ, ਉਹ ਬੰਦ ਹੋ ਜਾਣਗੀਆਂ। ਹੁਣ ਅਨਸਰਟਨਟੀ ਆ। ਸੈਨੇਟਰ ਕਹਿੰਦੇ ਆ ਕਿ ਦੋਵਾਂ ਪਾਰਟੀਆਂ ਨੂੰ ਹਜੇ ਵੀ ਡੀਲ ਬਣਾ ਲੈਣੀ ਚਾਹੀਦੀ ਆ, ਪਰ ਅਜੇ ਤੱਕ ਕੋਈ ਨੈਗੋਸ਼ੀਏਸ਼ਨ, ਕਿਸੇ ਗੱਲ ਦੇ ਉੱਤੇ ਫੈਸਲਾ ਨਹੀਂ ਹੋਇਆ। ਸਰਕਾਰ ਦਾ ਕੰਮਕਾਰ America ਦੇ ਵਿੱਚ ਇਸ ਵੇਲੇ ਕਾਨੂੰਨੀ ਤੌਰ ਦੇ ਉੱਤੇ ਟੈਕਨੀਕਲੀ ਬੰਦ ਹੋ ਚੁੱਕਾ। ਵਰਕਰਸ ਦੇ ਉੱਤੇ ਕਈ ਸੈਂਕੜੇ ਨਹੀਂ, ਹਜ਼ਾਰਾਂ ਵਰਕਰਸ ਨੇ ਜਿਹੜੇ ਜਾਂ ਤਾਂ ਘਰ ਜਾਣਗੇ ਤੇ ਜਾਂ ਉਹਨਾਂ ਨੂੰ ਫਿਰ ਉਡੀਕ ਕਰਨੀ ਪਊਗੀ। ਇਹਦਾ ਫੈਸਲਾ ਕਦੋਂ ਹੁੰਦਾ ਦੇਖਣ ਵਾਲੀ ਗੱਲ ਹੈ। ਪਿਛਲੀ ਵਾਰੀ ਜਨਵਰੀ ਵੀਹ ਸੌ ਉੱਨੀ ਦੇ ਵਿੱਚ ਪੈਂਤੀ ਦਿਨ ਲਗਾਤਾਰ ਇਹ ਇਸ ਤਰੀਕੇ ਦੇ ਨਾਲ ਰਿਹਾ ਸੀ ਤੇ ਹੁਣ ਦੇਖੋ ਕਦੋਂ ਇਹਨਾਂ ਦਾ ਆਪਸ ਦੇ ਵਿੱਚ ਫੈਸਲਾ ਹੁੰਦਾ ਤੇ ਕਦੋਂ ਇਹਨਾਂ ਦੀ ਗੱਲਬਾਤ ਨਿਬੜਦੀ ਹੈ। ਰਾਸ਼ਟਰਪਤੀ ਟਰੰਪ ਜਦੋਂ ਦੇ ਰਾਸ਼ਟਰਪਤੀ ਦੂਜੇ ਟਰਮ ਦੇ ਵਿੱਚ ਬਣੇ ਆ, ਇਹ ਬਹੁਤੀਆਂ ਚੀਜ਼ਾਂ ਨੂੰ ਆਪਣੇ ਕੰਟਰੋਲ 'ਚ ਕਰਨ ਦੀ ਕੋਸ਼ਿਸ਼ ਕਰ ਰਹੇ ਔਰ ਉਹਨਾਂ ਨੇ ਕਰ ਵੀ ਲਈਆਂ। ਬਹੁਤ ਸਾਰੀਆਂ ਚੀਜ਼ਾਂ America ਦੇ ਵਿੱਚ ਇੰਡੀਪੈਂਡੈਂਟ ਚੱਲਦੀਆਂ ਸੀ, ਉਹਨਾਂ ਨੂੰ ਇੱਕ ਪਾਸੇ ਕਰਨ ਦੇ ਲਈ ਇਹਨਾਂ ਨੇ ਕੋਸ਼ਿਸ਼ ਕੀਤੀ ਹੈ, ਜਾਂ ਇਦਾਂ ਕਹਿ ਲਓ America ਦੇ ਸਿਸਟਮ ਦੇ ਵਿੱਚ ਰਾਸ਼ਟਰਪਤੀ ਟਰੰਪ ਨੂੰ ਲੱਗਦਾ ਕਿ ਬਹੁਤ ਕੁਝ ਸਹੀ ਨਹੀਂ ਸੀ ਹੋ ਰਿਹਾ, ਇਸ ਕਰਕੇ ਉਹਨੂੰ ਰੋਕਣਾ ਜ਼ਰੂਰੀ ਸੀ। ਉਹਨੂੰ ਰੋਕਣ ਦੇ ਲਈ ਇਹਨਾਂ ਨੇ ਉਹਨਾਂ ਸੰਸਥਾਵਾਂ ਦੇ ਵਿੱਚ ਵੀ ਸਿੱਧੇ ਸਿੱਧੇ ਰੂਪ ਦੇ ਨਾਲ ਆਪਣੀ ਵਿਚਾਰਧਾਰਾ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾਂ ਆਪਣੀ ਪਾਰਟੀ ਦੀ ਵਿਚਾਰਧਾਰਾ ਲਾਗੂ ਕਰਨ ਦੀ ਕੋਸ਼ਿਸ਼ ਕੀਤੀ, ਜਿਹੜੀ ਪਹਿਲਾਂ ਉਸ ਤਰ੍ਹਾਂ ਨਹੀਂ ਹੁੰਦੀ ਸੀ। ਪਿਛਲੇ ਸਮੇਂ ਦੇ ਵਿੱਚ ਆਪਾਂ ਗੱਲਬਾਤ ਕੀਤੀ ਸੀਗੀ ਜਿਹੜੀ ਫੈਡਰਲ ਰਿਜ਼ਰਵ ਦੀ। ਫੈਡਰਲ ਰਿਜ਼ਰਵ ਨੂੰ ਆਮ ਤੌਰ ਤੇ ਇੰਡੀਪੈਂਡੈਂਟ ਮੰਨਿਆ ਜਾਂਦਾ ਵੀ ਉਹ ਬਾਈਪਾਰਟੀਸ਼ਨ ਹੁੰਦੀ ਹੈ, ਉਹਦੇ 'ਚ ਕੋਈ ਪਾਰਟੀਬਾਜ਼ੀ ਨਹੀਂ ਹੁੰਦੀ। ਇਹਨਾਂ ਨੇ ਉੱਥੇ ਵੀ ਜਿਹੜੇ ਗਵਰਨਰ ਸੀਗੇ ਉਹਨਾਂ ਨੂੰ ਆਪਣੇ ਹਿਸਾਬ ਨਾਲ ਸੈੱਟ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਦੂਜੀ ਵਾਰੀ ਫੌਜ ਦੀ ਆਈ। ਫੌਜ ਨੂੰ ਕੱਲ ਇਹਨਾਂ ਨੇ ਸੰਬੋਧਨ ਕੀਤਾ, ਭਾਸ਼ਣ ਦਿੱਤੇ ਆ ਰਾਸ਼ਟਰਪਤੀ ਟਰੰਪ ਨੇ ਤੇ ਦੂਜੇ ਡਿਫੈਂਸ ਸੈਕਟਰੀ ਪੀਟ ਹੈਗਸੇਥ ਨੇ। ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਜਿਹੜੇ ਟੌਪ ਜਨਰਲ ਤੇ ਐਡਮਾਇਰਲ ਸੀਗੇ, ਉਹਨਾਂ ਨੂੰ ਥੋੜੇ ਦਿਨ ਪਹਿਲਾਂ ਤੁਹਾਡੇ ਨਾਲ ਜਦੋਂ ਅਸੀਂ ਖਬਰ ਸਾਂਝੀ ਕੀਤੀ ਸੀ ਕਿ ਉਹਨਾਂ ਨੂੰ ਹੁਕਮ ਦਿੱਤਾ ਸੀ ਕਿ ਤੁਸੀਂ ਇੱਥੇ ਮਰੀਨ ਕਾਰਪ ਬੇਸ ਜਿਹੜਾ ਕੁਐਂਟੀਕੋ ਆ ਵਰਜੀਨੀਆ ਦੇ ਵਿੱਚ, ਉੱਥੇ ਇਕੱਠੇ ਹੋਵੋ, ਤੁਹਾਡੇ ਨਾਲ ਜ਼ਰੂਰੀ ਗੱਲਬਾਤ ਕਰਨੀ ਹੈ।
ਕੋਈ ਦੁਨੀਆ ਦੇ ਕਿਸੇ ਹਿੱਸੇ ਦੇ ਵਿੱਚ ਸੀਗਾ, ਅਮਰੀਕਾ ਦਾ ਐਡਮਾਇਰਲ ਜਾਂ ਜਿਹੜੇ ਜਨਰਲ ਸੀਗੇ ਕੋਈ ਕਿਸੇ ਹਿੱਸੇ ਵਿੱਚ ਸੀਗਾ, ਸਾਰਿਆਂ ਨੂੰ ਸੱਦ ਕੇ ਇੱਕ ਥਾਂ ਦੇ ਉੱਤੇ ਇਕੱਠਾ ਕੀਤਾ ਗਿਆ। ਨੋਟਿਸ ਹਫ਼ਤੇ ਤੋਂ ਘੱਟ ਸਮੇਂ ਦਾ ਸੀ। ਹਫ਼ਤੇ ਤੋਂ ਪਹਿਲਾਂ ਉਹਨੇ ਕਹਿ ਦਿੱਤੇ ਉੱਥੇ ਇਕੱਠੇ ਹੋਵੋ। ਉਸ ਵੇਲੇ ਸਿਰਫ ਜਿਹੜੇ ਡਿਫੈਂਸ ਸੈਕਟਰੀ ਨੇ ਪੀਟ ਹੈਗਸੇਥ, ਉਹਨਾਂ ਨੇ ਇਹਨਾਂ ਨੂੰ ਸੰਬੋਧਨ ਕਰਨਾ ਸੀ, ਪਰ ਨਾਲ ਹੀ ਰਾਸ਼ਟਰਪਤੀ ਟਰੰਪ ਦੀ ਖਬਰ ਆ ਗਈ, ਉਹ ਕਹਿੰਦੇ ਮੈਂ ਵੀ ਆ ਰਿਹਾ ਇੱਥੇ, ਜਿਹੜਾ ਕਿ ਪਤਾ ਨਹੀਂ ਸੀ ਪਹਿਲਾਂ, ਉਹ ਇੱਕਦਮ ਸੀਗਾ। ਹੁਣ ਇਹਨਾਂ ਦੋਵਾਂ ਨੇ ਸੰਬੋਧਨ ਕੀ ਕੀਤਾ, ਜਿਹੜੀ ਇੰਨਾ ਇਕੱਠ ਕੀਤਾ ਸੀ ਉੱਥੇ ਹੋਇਆ ਕੀ ਆ, ਇਹਨਾਂ ਨੇ ਬੜੀਆਂ ਲੰਬੀਆਂ ਰਾਜਨੀਤਿਕ ਸਪੀਚਸ ਦਿੱਤੀਆਂ, ਰਾਜਨੀਤਿਕ ਭਾਸ਼ਣ ਦਿੱਤੇ ਉੱਥੇ, ਪੋਲੀਟੀਕਲ ਸਪੀਚਸ ਦਿੱਤੀਆਂ ਤੇ ਜਿਹੜੇ ਪਹਿਲੇ ਮਿਲਟਰੀ ਲੀਡਰ ਸੀਗੇ ਉਹਨਾਂ ਦੀ ਸਾਫ਼ ਤੌਰ ਦੇ ਉੱਤੇ ਆਲੋਚਨਾ ਕੀਤੀ ਆ ਵੀ ਜੋ ਕੁਝ ਪਹਿਲੇ ਕਰਕੇ ਗਏ ਆ ਉਹ ਠੀਕ ਨਹੀਂ ਕਰਕੇ ਗਏ, ਤੇ ਆਪਣਾ ਨਜ਼ਰੀਆ ਪੇਸ਼ ਕੀਤਾ ਇਹਨਾਂ ਨੇ। ਆਮ ਤੌਰ ਦੇ ਉੱਤੇ ਯੂਜ਼ਲੀ ਹੁੰਦਾ ਕੀ ਆ ਕਿ ਜਿਹੜੀ ਮਿਲਟਰੀ ਆ ਇਹ ਪਾਰਟੀਸ਼ਨ ਪੋਲਿਟਿਕਸ ਤੋਂ ਬਾਹਰ ਰਹਿੰਦੀ ਆ, ਇਹਦਾ ਪਾਰਟੀਬਾਜ਼ੀ ਦੇ ਨਾਲ ਕੋਈ ਸੰਬੰਧ ਨਹੀਂ ਹੁੰਦਾ। ਪਰ ਰਾਸ਼ਟਰਪਤੀ ਟਰੰਪ ਤੇ ਦੂਜੇ ਪੀਟ ਹੈਗਸੇਥ ਨੇ ਸਾਫ਼ ਤੌਰ ਦੇ ਉੱਤੇ ਆਪਣੀ ਪਾਰਟੀ, ਆਪਣੀ ਵਿਚਾਰਧਾਰਾ, ਆਪਣੀ ਆਈਡੀਓਲੋਜੀ ਉਹਨਾਂ ਜਿਹੜੇ ਟੌਪ ਦੇ ਇਹ ਐਡਮਾਇਰਲ ਤੇ ਜਨਰਲ ਸੀਗੇ ਫੌਜ ਦੇ, ਚਾਹੇ ਉਹ ਨੇਵੀ ਦੇ, ਉਹਨਾਂ ਨੂੰ ਦੱਸੀ ਆ। ਟੋਨ ਕੀ ਸੀ ਰਾਸ਼ਟਰਪਤੀ ਟਰੰਪ ਦੀ? ਇਹਨਾਂ ਨੇ ਜਿਹੜੇ ਉਹ ਕਹਿੰਦੇ ਜਿਹੜਾ ਵਾਕ ਆਊਟ ਕਰੂਗਾ ਉਹ ਆਪਣਾ ਰੈਂਕ ਵੀ ਜਾਂਦਾ ਲੱਗੂਗਾ, ਉਹਦਾ ਕਰੀਅਰ ਵੀ ਜਾਂਦਾ ਲੱਗੂਗਾ। ਤੇ ਇਹਨਾਂ ਨੇ ਮਿਲਟਰੀ ਨੂੰ ਯੂ ਐਸ ਦੇ ਵਿੱਚ ਉਸ ਤਰੀਕੇ ਦੇ ਨਾਲ ਇਹ ਕਿਹਾ ਕਿ ਜਿਹੜਾ ਜਿੰਨੇ ਸ਼ਹਿਰਾਂ ਦੇ ਵਿੱਚ ਮਿਲਟਰੀ, ਕਿਉਂਕਿ ਮਿਲਟ ਦੇਖੋ ਇੱਥੇ ਰੌਲਾ ਇਹ ਸੀ, ਅੱਜ ਤੱਕ ਮਿਲਟਰੀ ਦਾ ਕੰਮ, ਫੌਜ ਦਾ ਕੰਮ ਜਾਂ ਨੇਵੀ ਦਾ ਕਿਸੇ ਦਾ ਵੀ ਕੰਮ ਜਿਹੜਾ ਉਹ ਬਾਹਰਲੇ ਖਤਰਿਆਂ ਨਾਲ ਲੜਨਾ ਹੁੰਦਾ, ਅੰਦਰ ਪੁਲਿਸ ਹੁੰਦੀ ਹੈ ਸ਼ਹਿਰਾਂ ਨੂੰ ਸਾਂਭਣ ਦੇ ਲਈ ਜਾਂ ਉਹਨਾਂ ਦਾ ਆਪਣੇ ਲਾ ਐਨਫੋਰਸਮੈਂਟ ਏਜੰਸੀਜ਼ ਹੁੰਦੀਆਂ। ਟਰੰਪ ਨੇ ਕੀ ਕੀਤਾ, ਡੋਨਲਡ ਟਰੰਪ ਨੇ ਇਸ ਫੌਜ ਨੂੰ ਦੇਸ਼ ਦੇ ਅੰਦਰ ਲਾਇਆ, ਵਾਸ਼ਿੰਗਟਨ ਡੀਸੀ ਤੋਂ ਲੈ ਕੇ ਆ ਕਿੰਨੇ ਸ਼ਹਿਰਾਂ ਦਾ ਜਿਹੜਾ ਰੌਲਾ ਪੈ ਪੈ ਚੁੱਕਾ। ਇਹ ਇਹਨਾਂ ਨੇ ਕਿਹਾ ਕਿ ਸਹੀ ਆ, ਅਸੀਂ ਜਸਟੀਫਾਈ ਕੀਤਾ ਇਸ ਗੱਲ ਨੂੰ। ਖਾਸ ਤੌਰ ਦੇ ਉੱਤੇ ਆਪਣੇ ਸੰਬੋਧਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੀ ਮਿਲਟਰੀ ਆ ਯੂ ਐਸ ਸ਼ਹਿਰਾਂ ਦੇ ਵਿੱਚ ਲੱਗਣੀ ਚਾਹੀਦੀ ਆ, ਔਰ ਉਹਨਾਂ ਦੇ ਜਿਹੜੇ ਪ੍ਰੋਟੈਸਟਰਸ ਨੇ, ਜਿਹੜੇ ਇਹ ਪ੍ਰਦਰਸ਼ਨ ਕਰ ਰਹੇ ਨੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਉਹਨਾਂ ਨੂੰ ਅੰਦਰਲੇ ਦੁਸ਼ਮਣ ਕਿਹਾ, ਦਾ ਐਨੀਮੀ ਵਿਦਇਨ। ਹੁਣ ਇਹ ਵੀ ਉਹਨਾਂ ਨੇ ਕਿਹਾ ਕਿ ਜਿਹੜੇ ਸਿਟੀਜ਼ ਆ ਇਹ ਟ੍ਰੇਨਿੰਗ ਗਰਾਊਂਡਸ ਨੇ ਟਰੂਪਸ ਦੇ ਲਈ, ਫੌਜੀਆਂ ਦੇ ਲਈ ਇੱਕ ਮਤਲਬ ਟ੍ਰੇਨਿੰਗ ਕਰਨ ਦੀ ਥਾਂ ਆ। ਡਿਪਾਰਟਮੈਂਟ ਦਾ ਨਾਂ ਪਿਛਲੇ ਸਮੇਂ ਦੇ ਵਿੱਚ ਬਦਲਿਆ ਗਿਆ। ਰਾਸ਼ਟਰਪਤੀ ਟਰੰਪ ਨੇ ਇਸ ਗੱਲ ਦੀ ਵੀ ਸਿਫਤ ਕੀਤੀ, ਜਿਹੜਾ ਡਿਫੈਂਸ ਡਿਪਾਰਟਮੈਂਟ ਆ, ਇਹ ਜਿਹੜਾ ਜਿੰਨਾ ਰੱਖਿਆ ਡਿਪਾਰਟਮੈਂਟ ਆ ਅਮਰੀਕਾ ਦਾ, ਇਹਦਾ ਨਾਂ ਬਦਲ ਕੇ ਡਿਪਾਰਟਮੈਂਟ ਆਫ ਵਾਰ ਕਰ ਦਿੱਤਾ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ। ਤੇ ਰਾਸ਼ਟਰਪਤੀ ਟਰੰਪ ਨੇ ਇਹਨਾਂ ਦੀ ਖਾਸ ਤੌਰ ਦੇ ਉੱਤੇ ਸਿਫਤ ਕੀਤੀ। ਇਹ ਵੀ ਇੱਥੇ ਵਰਣਨਯੋਗ ਆ ਕਿ ਰਾਸ਼ਟਰਪਤੀ ਟਰੰਪ ਤੇ ਡਿਫੈਂਸ ਸੈਕਟਰੀ ਪੀਟ ਹੈਗਸੇਥ ਨੇ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੇ ਜਨਰਲ ਤੇ ਐਡਮਾਇਰਲ ਜਿਹੜੇ ਆ ਉਹਨਾਂ ਨੂੰ ਹਟਾ ਦਿੱਤਾ ਤੇ ਉਹਨੂੰ ਵੋਕ ਕਿਹਾ ਉਹਨਾਂ ਨੂੰ। ਤੇ ਇਹ ਵੀ ਆ ਕਿ ਵਾਰਨਿੰਗ ਇਹ ਦਿੱਤੀ ਆ ਕਿ ਹੋਰ ਜਿਹੜੀਆਂ ਫਾਇਰਿੰਗਸ ਨੇ, ਭਾਵ ਹੋਰ ਬੰਦਿਆਂ ਨੂੰ ਕੱਢਣਾ, ਉਹ ਵੀ ਆ ਰਿਹਾ। ਪੀਟ ਹੈਗਸੇਥ ਨੇ ਆਪਣਾ ਵਿਜ਼ਨ ਦਿੱਤਾ ਇੱਥੇ, ਤਾਂ ਉਹ ਕਹਿੰਦੇ ਕਿ ਮਿਲਟਰੀ ਨੂੰ ਇਕੱਠੇ ਹੋ ਕੇ ਤੇ ਸਖਤੀ ਦੇ ਨਾਲ ਇਹਨਾਂ ਚੀਜ਼ਾਂ ਦੇ ਨਾਲ ਲੜਨਾ ਚਾਹੀਦਾ ਆ। ਤੇ ਉਹਨਾਂ ਨੇ ਕਿਹਾ ਕਿ ਸਾਡੇ ਫਿਟਨੈਸ ਸਟੈਂਡਰਡ ਹਾਇਰ ਹੋਣੇ ਚਾਹੀਦੇ, ਸਾਡੀ ਮਿਲਟਰੀ ਫਿੱਟ ਹੋਣੀ ਚਾਹੀਦੀ ਆ, ਇਹਨਾਂ ਦਾ ਜਿਹੜਾ ਰੂਲਸ ਨੇ ਉਹ ਸਖਤ ਹੋਣੇ ਚਾਹੀਦੇ ਆ, ਇਹਨਾਂ ਦਾ ਡਿਸਪਲਿਨ ਬਹੁਤ ਸਟ੍ਰਿਕਟ ਹੋਣਾ ਚਾਹੀਦਾ। ਜਿਹੜੇ ਫੈਟ ਜਨਰਲ ਸੀ, ਮੋਟੇ ਸੀਗੇ, ਉਹਨਾਂ ਦਾ ਮਜ਼ਾਕ ਉਡਾਇਆ ਇਸ ਕਹਿਣੀ ਦੇ ਵਿੱਚ। ਔਰ ਖਾਸ ਤੌਰ ਦੇ ਉੱਤੇ ਜਿਹੜੀ ਇਸ ਪਾਰਟੀ ਦੀ, ਰਾਸ਼ਟਰਪਤੀ ਦੀ ਡਿਫੈਂਸ ਸੈਕਟਰੀ ਦੀ ਇੱਕ ਖਾਸ ਅਪਰੋਚ ਰਹੀ ਹੈ ਡਾਈਵਰਸਿਟੀ ਨੂੰ ਲੈ ਕੇ ਕਿ ਜਿਹੜੇ L G B T Q ਜਾਂ ਉਹਨਾਂ ਨੂੰ ਉਹਨਾਂ ਨੂੰ ਫਿਰ ਇੱਥੇ ਉਹਨਾਂ ਦਾ ਖਾਸ ਤੌਰ ਦੇ ਉੱਤੇ ਜ਼ਿਕਰ ਕੀਤਾ ਗਿਆ ਔਰ ਇਸ ਗੱਲ ਦੀ ਆਲੋਚਨਾ ਕੀਤੀ ਜਿਹੜਾ ਇਹ ਡਾਈਵਰਸਿਟੀ ਪ੍ਰੋਗਰਾਮ ਸੀ ਕਿ ਇਹ ਇਹਦੇ ਨਾਲ ਹੁੰਦਾ ਕੀ ਹੈ ਕਿ ਸਾਡੀ ਫੌਜ ਕਮਜ਼ੋਰ ਹੁੰਦੀ ਹੈ। ਇਹਦੇ ਉੱਤੇ ਸਿੱਧਾ ਹਮਲਾ ਕੀਤਾ ਗਿਆ। ਹਾਲਾਂਕਿ ਉਹਨਾਂ ਨੇ ਕਿਹਾ ਕਿ ਜੇ ਕੋਈ ਔਰਤ ਜਿਹੜੀ ਇਹ ਕੰਬੈਟ ਟੈਸਟ ਪਾਸ ਕਰ ਲੈਂਦੀ ਆ ਤੇ ਉਹ ਸਾਡੇ ਲਈ ਠੀਕ ਆ, ਪਰ ਅਸੀਂ ਆਪਣੇ ਸਟੈਂਡਰਡ ਹੇਠਾਂ ਨਹੀਂ ਕਰ ਸਕਦੇ। ਪੀਟ ਹੈਗਸੇਥ ਨੇ ਗਿਆਰਾਂ ਨਵੇਂ ਡਾਇਰੈਕਟ ਜਿਹੜੇ ਡਾਇਰੈਕਟਿਵਸ ਨੇ, ਗਿਆਰਾਂ ਨਵੇਂ ਨਿਯਮ ਦਿੱਤੇ ਆ। ਸਖਤ ਫਿਟਨੈਸ ਚੈੱਕ ਹੋਣਗੇ, ਜਿਹੜੀ ਹੈਗੀ ਆ ਕੋਈ ਕੰਪਨੀ ਜਾਂ ਕੋਈ ਜਿਹੜਾ ਅਨੋਨਿਮਸ ਜਿਹੜੀਆਂ ਕੰਪਲੇਂਟਸ ਨੇ ਜਾਂ ਕੋਈ ਜਿਹੜਾ ਵਿਸਲ ਬਲੋਅਰ ਰਿਪੋਰਟਸ ਜਿਹਨੂੰ ਕਹਿੰਦੇ ਆ, ਉਹਨਾਂ ਨੂੰ ਰਿਵਿਊ ਕੀਤਾ ਜਾਊਗਾ। ਔਰ ਖਾਸ ਤੌਰ ਦੇ ਉੱਤੇ ਸਿੱਧਾ ਸਿੱਧਾ ਜਿਹੜੇ ਇਹ ਕੰਮ ਉੱਥੇ ਕੀਤਾ ਤੇ ਜਿਹੜੇ ਆਲੋਚਕ ਨੇ ਉਹਨਾਂ ਨੇ ਇਹਨੂੰ ਪੋਲੀਟੀਕਲ ਥੀਏਟਰ ਕਿਹਾ, ਪੋਲੀਟੀਕਲ ਰਾਜਨੀਤਿਕ ਨਾਟਕ ਕਿਹਾ ਵੀ ਅਸਲ ਦੇ ਵਿੱਚ ਇਹ ਹੋਰ ਕੁਝ ਨਹੀਂ ਸੀ, ਪਹਿਲਾਂ ਇਦਾਂ ਹੁੰਦਾ ਨਹੀਂ ਸੀ, ਹੁਣ ਇਹਨਾਂ ਨੇ ਨਵਾਂ ਰਿਵਾਜ ਪਾਇਆ ਆ ਕਿ ਫੌਜ ਨੂੰ ਵੀ ਪਾਰਟੀਬਾਜ਼ੀ ਦੇ ਵਿੱਚ ਉਲਝਾਇਆ ਜਾ ਰਿਹਾ ਜਾਂ ਆਪਣੇ ਏਜੰਡੇ ਦੱਸੇ ਜਾ ਰਹੇ ਆ। ਇਹ ਬਹੁਤ ਗਲਤ ਗੱਲ ਦੱਸੀ ਗਈ ਆ ਤੇ ਹੁਣ ਇਹਦਾ ਨਤੀਜਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਕਿਸਮ ਦਾ ਨਿਕਲੇਗਾ। ਅਗਲੀ ਗੱਲਬਾਤ, ਫਾਈਜ਼ਰ ਦੇ ਨਾਲ ਅਮਰੀਕਾ ਦੀ ਸਰਕਾਰ ਦਾ ਐਗਰੀਮੈਂਟ ਹੋਇਆ। ਰਾਸ਼ਟਰਪਤੀ ਟਰੰਪ ਨੇ ਆਪਣੇ ਸ਼ੁਰੂ ਤੋਂ ਹੀ ਇੱਕ ਕੋਸ਼ਿਸ਼ ਕੀਤੀ ਹੈ ਕਿ ਅਮਰੀਕਾ ਦਾ ਫਾਇਦਾ ਹੋਵੇ, ਬਾਕੀ ਦੇਸ਼ਾਂ ਨਾਲ ਜੋ ਕੁਝ ਹੁੰਦਾ ਬਾਅਦ ਦੇ ਵਿੱਚ ਹੋਵੇ, ਕਿ ਸਾਡਾ ਜਿਹੜਾ ਅਮਰੀਕਾ ਆ ਇਹਨੂੰ ਪਹਿਲ ਮਿਲਣੀ ਚਾਹੀਦੀ, ਇਹਦੇ ਇਹਦੇ ਲੋਕਾਂ ਨੂੰ ਫਾਇਦਾ ਮਿਲਣਾ ਚਾਹੀਦਾ ਜਾਂ ਇਹ ਦੇਸ਼ ਦੀ ਇਕਨੋਮੀ ਮਜ਼ਬੂਤ ਹੋਣੀ ਚਾਹੀਦੀ ਹੈ। ਉਸੇ ਚੀਜ਼ ਦੇ ਵਿੱਚੋਂ ਜਿੰਨੇ ਟੈਰਿਫ ਨਿਕਲਦੇ ਆ, ਸਾਰਾ ਕੁਝ ਉਹਦੇ ਵਿੱਚੋਂ ਨਿਕਲਦਾ ਕਿ ਇੱਥੇ ਟੈਰਿਫ ਲਾਉਣਾ, ਇੰਨਾ ਪੈਸਾ ਇੱਧਰ ਆਉਣਾ, ਇੰਨਾ ਪੈਸਾ ਇੱਧਰ ਆਉਣਾ। ਉਸੇ ਸਿਲਸਿਲੇ ਦੇ ਵਿੱਚ ਇਹਨਾਂ ਨੇ ਫਾਈਜ਼ਰ ਦੇ ਨਾਲ ਬਹੁਤ ਵੱਡਾ ਇੱਕ ਐਗਰੀਮੈਂਟ ਕੀਤਾ ਹੈ। ਫਾਈਜ਼ਰ ਜਿਹੜੀ ਆਹ ਦਵਾਈਆਂ ਬਣਾਉਣ ਵਾਲੀ ਕੰਪਨੀ, ਜਿਹੜੀ ਐਡਵਿਲ ਬਣਾਉਂਦੀ ਆ, ਆਪਾਂ ਸਾਰੇ ਘਰਾਂ ਦੇ ਵਿੱਚ ਖਾਂਦੇ ਆ, ਦੁਨੀਆ ਦੀ ਸਭ ਤੋਂ ਵੱਡੀ ਸ਼ਾਇਦ ਕੰਪਨੀ ਦਵਾਈਆਂ ਬਣਾਉਣ ਵਾਲੀ ਫਾਈਜ਼ਰ ਆ ਅਮਰੀਕਾ ਦੀ ਇਹ। ਤੇ ਉਹਦੇ ਨਾਲ ਇਹਨਾਂ ਨੇ ਡੀਲ ਕੀਤੀ ਆ ਕਿ ਇਹ ਜਿਹੜੇ ਮੈਡੀਕੇਡ ਨੇ, ਅਮਰੀਕਾ ਦਾ ਹੈਲਥ ਪ੍ਰੋਗਰਾਮ ਲਗਭਗ ਸੱਤਰ ਮਿਲੀਅਨ ਲੋ ਇਨਕਮ ਲੋਕਾਂ ਦੇ ਲਈ ਹੈ, ਜਿਹੜਾ ਉਹਨੂੰ ਮੈਡੀਕੇਡ ਕਹਿੰਦੇ ਆ, ਕਿ ਫਾਈਜ਼ਰ ਕੰਪਨੀ ਦੇ ਨਾਲ ਸਮਝੌਤਾ ਕੀਤਾ। ਸਮਝੌਤਾ ਕੀ ਹੈ ਕਿ ਦਬਾਅ ਪਾਇਆ ਉਹਨਾਂ ਦੇ ਉੱਤੇ, ਉਹਨਾਂ ਨੂੰ ਕਿਹਾ ਵੀ ਤੁਹਾਨੂੰ ਇਹ ਕਰਨਾ ਪਊਗਾ ਵੀ ਦੇਸ਼ ਸਾਡਾ ਹੈ ਤੇ ਤੁਸੀਂ ਸਾਡੇ ਲੋਕਾਂ ਦੇ ਲਈ ਫਾਇਦਾ ਕਰਨਾ। ਉਹਦੇ ਤਹਿਤ ਉਹਨਾਂ ਨੂੰ ਕਿਹਾ ਗਿਆ ਕਿ ਆਪਣੀਆਂ ਕੀਮਤਾਂ ਘੱਟ ਕਰੋ ਔਰ ਕਈ ਗੁਣਾ ਘੱਟ ਕਰੋ, ਜਿੰਨੀਆਂ ਦੂਜੇ ਦੇਸ਼ਾਂ ਦੇ ਵਿੱਚ ਸਸਤੀਆਂ ਜਾਂਦੀਆਂ ਉਸ ਹਿਸਾਬ ਦੇ ਨਾਲ ਦਵਾਈ ਸਾਨੂੰ ਦਿਓ। ਔਰ ਨਾਲ ਹੀ ਉਹਨਾਂ ਨੇ ਇਹ ਕਿਹਾ, ਇਸ ਡੀਲ ਦੇ ਇੱਕ ਹਿੱਸੇ ਵਜੋਂ, ਇੱਕ ਪਾਰਟ ਵਜੋਂ ਫਾਈਜ਼ਰ ਨੇ ਪ੍ਰੋਮਿਸ ਕੀਤਾ ਆ ਕਿ ਸੱਤਰ ਬਿਲੀਅਨ ਡਾਲਰ ਰਿਸਰਚ ਦੇ ਉੱਤੇ ਲਾਉਣਗੇ, ਸੱਤਰ ਬਿਲੀਅਨ ਡਾਲਰ ਨਵੀਆਂ ਮੈਡੀਸਿਨਸ ਦੇ ਉੱਤੇ ਤੇ ਅਮਰੀਕਾ ਦੇ ਵਿੱਚ ਮੈਨੂਫੈਕਚਰਿੰਗ ਦੇ ਉੱਤੇ। ਇੱਕ Trump R X, R X ਜਿਹੜਾ ਜਦੋਂ ਡਾਕਟਰ ਦਵਾਈ ਲਿਖਦਾ ਤੇ ਉਹਦੇ ਉੱਤੇ ਪਹਿਲਾਂ ਆਰ ਐਕਸ ਲਿਖਦੇ ਹੁੰਦੇ, ਉਹ ਆਰ ਐਕਸ, ਟਰੰਪ ਆਰ ਐਕਸ ਇੱਕ ਵੈਬਸਾਈਟ ਕਹਿੰਦੇ ਅਸੀਂ ਲਾਂਚ ਕਰਨੀ ਹੈ ਵੀਹ ਸੌ ਛੱਬੀ ਦੇ ਵਿੱਚ, ਜਿਹੜਾ ਕਿ ਇੱਕ ਆਨਲਾਈਨ ਪੋਰਟਲ ਹੋਊਗਾ, ਉਹਦੇ ਉੱਤੇ ਤੁਸੀਂ ਡਿਸਕਾਊਂਟਡ ਰੇਟ ਤੇ ਦਵਾਈਆਂ ਲੈ ਸਕਦੇ ਆ। ਇਹ ਬਹੁਤ ਵੱਡੀ ਜਿਹੜੀ ਰਾਸ਼ਟਰਪਤੀ ਟਰੰਪ ਦੀ ਪ੍ਰਾਪਤੀ ਆ ਕਿ ਦੁਨੀਆ ਦੀ ਸਭ ਤੋਂ ਵੱਡੀ ਦਵਾਈਆਂ ਦੀ ਕੰਪਨੀ ਦੇ ਨਾਲ ਸੌਦਾ ਕਰਕੇ ਤੇ ਇਹ ਕਿਹਾ ਵੀ ਸਾਡੇ ਦੇਸ਼ ਦੇ ਵਿੱਚ ਦਵਾਈਆਂ ਸਸਤੀਆਂ ਦਿੱਤੀਆਂ ਜਾਣ, ਔਰ ਮੋਸਟ ਫੇਵਰਡ ਨੇਸ਼ਨ ਪਲਾਨ ਇੱਕ ਰਾਸ਼ਟਰਪਤੀ ਟਰੰਪ ਚਾਹੁੰਦੇ ਆ ਕਿ ਜਿਹੜੀਆਂ ਡਰੱਗ ਦੀਆਂ ਜਿਹੜੀਆਂ ਇਸ ਦਵਾਈਆਂ ਦੀਆਂ ਕੀਮਤਾਂ ਨੇ, ਉਹ ਲੋਐਸਟ ਪ੍ਰਾਈਸ ਜਿਹੜਾ ਵੀ ਕਿਸੇ ਹੋਰ ਦੇਸ਼ ਦੇ ਵਿੱਚ, ਕੈਨੇਡਾ, ਜਰਮਨੀ ਜਾਂ ਜਾਪਾਨ ਦੇ ਉੱਤੇ ਦਿੱਤਾ ਜਾਂਦਾ, ਉਸ ਹਿਸਾਬ ਨਾਲ ਸਾਨੂੰ ਦਿੱਤਾ ਜਾਵੇ। ਪ੍ਰੈਸ਼ਰ ਕੀ ਹੈ ਕੰਪਨੀਆਂ ਦੇ ਉੱਤੇ? ਰਾਸ਼ਟਰਪਤੀ ਟਰੰਪ ਨੇ ਟੈਰਿਫ ਦਾ ਡਰ ਉਹਨਾਂ ਨੂੰ ਦੇ ਕੇ ਫਾਈਜ਼ਰ ਜਾਂ ਜਿਹੜੀਆਂ ਦੂਜੀਆਂ ਹੈਗੀਆਂ ਉਹਨਾਂ ਦੇ ਨਾਲ ਡੀਲ ਕੀਤੀ ਆ। ਫਾਈਜ਼ਰ ਦੇ ਸੀਈਓ ਨੇ ਇਹ ਗੱਲ ਮੰਨੀ ਆ ਕਿ ਜਿਹੜਾ ਪ੍ਰੈਸ਼ਰ ਆ ਇਹਨਾਂ ਦਾ ਇਹ ਕੰਮ ਕਰ ਗਿਆ ਤੇ ਅਸੀਂ ਇਸ ਡੀਲ ਦੇ ਲਈ ਮੰਨ ਗਏ ਆ। ਹੁਣ ਅਫੀਸ਼ੀਅਲ ਕਹਿੰਦੇ ਆ ਕਿ ਜਿਹੜੀਆਂ ਫਾਈਜ਼ਰ ਦੀਆਂ ਡਰੱਗਸ ਨੇ, ਜਿੱਦਾਂ ਐਕਸੀਮਾ ਦੀ ਟਰੀਟਮੈਂਟ ਆ, ਉਹਦੇ ਜਿਹੜੀ ਵੇਚੀ ਜਾਂਦੀ ਆ, ਉਹਦੇ ਉੱਤੇ ਅੱਸੀ ਪਰਸੈਂਟ ਤੱਕ ਜਿਹੜਾ ਉਹ ਨਵੀਂ ਡੀਲ ਦੇ ਵਿੱਚ ਥੱਲੇ ਮਿਲ ਜਾਊਗਾ ਆਫ। ਮਤਲਬ ਜੇ ਪਹਿਲਾਂ ਉਹ ਦਸ ਡਾਲਰਾਂ ਦੀ ਸੀਗੀ, ਦੋ ਡਾਲਰ ਦੀ ਰਹਿ ਜਾਊਗੀ। ਇਹ ਬਹੁਤ ਵੱਡੀ ਜਿਹੜੀ ਪ੍ਰਾਪਤੀ ਦੱਸੀ ਜਾ ਰਹੀ ਹੈ। ਪਰ ਦੂਜੇ ਪਾਸੇ ਜਿਹੜੇ ਵਿਰੋਧੀ ਨੇ ਉਹ ਕਹਿ ਰਹੇ ਆ ਕਿ ਪਲਾਨ ਨੇ ਬਹੁਤਾ ਕੰਮ ਨਹੀਂ ਕਰਨਾ, ਜਿਹੜੀਆਂ ਦਵਾਈਆਂ ਸਸਤੀਆਂ ਕੀਤੀਆਂ ਆਲਰੇਡੀ ਅਮਰੀਕਨ ਨੂੰ ਸਸਤੀਆਂ ਸੀ ਤੇ ਮੈਡੀਕੇਡ ਦੇ ਉੱਤੇ ਲੋਕ ਸਸਤੀਆਂ ਲੈਂਦੇ ਆ, ਪਰ ਲੋਕਾਂ ਨੂੰ ਇਹਦੇ ਨਾਲ ਸਿੱਧਾ ਫਰਕ ਨਹੀਂ ਪੈਣਾ। ਪਰ ਲੋਕਾਂ ਨੂੰ ਫਰਕ ਨਹੀਂ ਪੈਣਾ, ਸਰਕਾਰ ਨੂੰ ਤੇ ਫਰਕ ਪੈਂਦਾ ਨਾ। ਜੇ ਲੋਕ ਸਰਕਾਰ ਦੇ ਮੈਡੀਕੇਡ ਪ੍ਰੋਗਰਾਮ ਦੇ ਤਹਿਤ ਤੋਂ ਦਵਾਈਆਂ ਸਸਤੀਆਂ ਲੈਂਦੇ ਤੇ ਸਰਕਾਰ ਤੇ ਪਿੱਛੋਂ ਮਹਿੰਗੀ ਲੈ ਰਹੀ ਆ। ਸੋ ਇਹਦਾ ਇੱਕ ਪੋਲੀਟੀਕਲ ਐਂਗਲ ਵੀ ਪੇਸ਼ ਕੀਤਾ ਜਾ ਰਿਹਾ, ਪਰ ਇਹਦੇ ਨਾਲ ਹੀ ਉਹਨਾਂ ਨੇ ਜਿਹੜੇ ਕੀਮਤਾਂ ਘਟਾਉਣ ਦੇ ਨਾਲ ਜਿਹੜੇ ਦਵਾਈਆਂ ਬਣਾਉਣ ਵਾਲੇ ਨੇ ਉਹਨਾਂ ਨੂੰ fast track F D A approval ਮਿਲੂਗੀ, ਇਹ ਵੀ ਕਿਹਾ ਉਹਨਾਂ ਨੂੰ ਕਿ ਤੁਸੀਂ ਸਾਡੇ ਲਈ ਇਹ ਕਰੋ ਕਿ ਕੀਮਤਾਂ ਘੱਟ ਕਰੋ, ਤੁਹਾਡੀ ਨਵੀਂ ਦਵਾਈ ਤੁਸੀਂ ਰਿਸਰਚ ਕਰੋ, ਉਹਦੇ 'ਚ ਇਨਵੈਸਟਮੈਂਟ ਕਰੋ, America ਦੇ ਵਿੱਚ ਇਨਵੈਸਟਮੈਂਟ ਕਰੋ, ਉਹਨੂੰ ਲਾਂਚ ਕਰਨ ਵੇਲੇ ਜਿਹੜੀ ਐਫ ਡੀ ਏ ਦੀ ਅਪਰੂਵਲ ਲੈਣੀ ਹੈ ਤੁਸੀਂ, ਉਹ ਅਸੀਂ ਕੰਮ ਹੀ ਤੇਜ਼ ਕਰ ਦਾਂਗੇ ਵੀ ਉਹ ਜਿਹੜਾ ਉਹ ਜਿਹੜਾ ਹੈਗਾ ਆ। ਜਾਂ ਦੂਜਾ ਨਾਲ ਉਹਨਾਂ ਨੇ ਇਹ ਵੀ ਕਿਹਾ ਐਫ ਡੀ ਏ ਦੀ ਅਪਰੂਵਲ ਤੇ ਜਿਹੜੇ ਪੰਜ ਸੌ ਮਿਲੀਅਨ ਡਾਲਰ ਦੇ ਵਾਊਚਰ ਆ ਤੁਹਾਨੂੰ ਨਵੀਂ ਡਰੱਗ ਦੇ ਉਹਦੇ ਲਾਂਚ ਦੇ ਉੱਤੇ, ਉਹ ਵੀ ਦੇਵਾਂਗੇ। ਸੋ ਮਿਕਸ ਜਿਹਾ ਰਿਐਕਸ਼ਨ ਇਹਦੇ ਉੱਤੇ ਆ ਰਿਹਾ, ਪਰ ਬਹੁਤ ਵੱਡੀ ਇੱਕ ਜਿੱਤ America ਦੀ ਡੋਨਲਡ ਟਰੰਪ ਦੀਆਂ ਪਾਲਿਸੀਜ਼ ਦੀ ਦੱਸੀ ਜਾ ਰਹੀ ਹੈ। ਅਗਲੀ ਗੱਲਬਾਤ ਅਬੋਰਸ਼ਨ ਦੇ ਉੱਤੇ ਆ। America ਦੇ ਵਿੱਚ ਪੰਜ ਚਾਰ ਮਸਲੇ ਹੀ ਬਹੁਤ ਵੱਡੇ ਆ ਜਿਹੜੇ ਲਗਭਗ ਹਰ ਵੋਟਾਂ ਦੇ ਵਿੱਚ ਵੱਡਾ ਮਸਲਾ ਬਣ ਕੇ ਉੱਭਰਦੇ ਆ, ਜਾਂ ਉਹਨਾਂ ਦੀ ਸਾਰੀ ਦੀ ਸਾਰੀ ਰਾਜਨੀਤੀ America ਦੀ ਦੋ ਚਾਰ ਮੁੱਦਿਆਂ ਦੇ ਉੱਤੇ ਘੁੰਮਦੀ ਆ। ਉਹਨਾਂ ਦੇ ਵਿੱਚੋਂ ਇੱਕ ਸਭ ਤੋਂ ਵੱਡਾ ਮੁੱਦਾ ਅਬੋਰਸ਼ਨ ਆ। ਅਬੋਰਸ਼ਨ ਨੂੰ ਲੈ ਕੇ ਪਾਰਟੀਆਂ ਜਿਹੜੀਆਂ ਬਹੁਤ, ਅਸੀਂ ਜਾਣਦੇ ਹਾਂ ਕਿ ਡੈਮੋਕ੍ਰੈਟ ਥੋੜ੍ਹੇ ਜਿਹੇ ਢਿੱਲੇ ਆ, ਉਹ ਕਹਿੰਦੇ ਕੋਈ ਨਹੀਂ ਵੀ ਜੇ ਕੋਈ ਔਰਤ ਦਾ ਸਰੀਰ ਆ ਉਹ ਅਬੋਰਸ਼ਨ ਕਰਾ ਵੀ ਲੈਂਦੀ ਆ ਤੇ ਉਹਦੀ ਮਰਜ਼ੀ ਆ। ਦੂਜੇ ਪਾਸੇ ਜਿਹੜੇ ਆਪਣੇ ਹੈਗੇ ਨੇ ਆਹ ਆ ਜਿਹੜੇ ਰਿਪਬਲਿਕਨ ਨੇ, ਉਹ ਇਸ ਮਾਮਲੇ ਦੇ ਵਿੱਚ ਸਖਤ ਨੇ। ਹੁਣ ਜਿਹੜੀਆਂ ਰਿਪਬਲਿਕਨ ਸਟੇਟਾਂ ਨੇ ਉੱਥੇ ਗਵਰਨਰ ਨੇ ਉਹਨਾਂ ਨੇ ਉੱਥੇ ਸਖਤੀ ਕੀਤੀ ਹੈ, ਜਿਹੜੀਆਂ ਡੈਮੋਕ੍ਰੈਟ ਸਟੇਟਾਂ ਨੇ ਉੱਥੇ ਉਹਨਾਂ ਨੇ ਉਹਨੂੰ ਨਰਮ ਕੀਤਾ ਵੀ ਕੋਈ ਗੱਲ ਨਹੀਂ ਤੁਸੀਂ ਕਰਾ ਸਕਦੇ ਆ। ਰੌਲਾ ਇੱਥੇ ਪੈਂਦਾ, ਇੱਕ ਔਰਤ ਇੱਕ ਸਟੇਟ ਦੇ ਵਿੱਚ ਰਹਿੰਦੀ ਆ, ਮੰਨ ਲਓ ਰਿਪਬਲਿਕਨ ਸਟੇਟ ਦੇ ਵਿੱਚ ਰਹਿੰਦੀ ਆ ਤੇ ਉਹਨੂੰ ਬਾਅਦ ਦੇ ਵਿੱਚ ਅਬੋਰਸ਼ਨ ਕਰਾਉਣ ਦੇ ਲਈ ਉਹ ਡੈਮੋਕ੍ਰੈਟ ਸਟੇਟ ਦੇ ਵਿੱਚ ਚਲੀ ਜਾਂਦੀ ਆ, ਤੇ ਇਹਦੇ ਵਿੱਚ ਫਿਰ ਕਿਹੜਾ ਨਿਯਮ ਲੱਗੂਗਾ ਜਾਂ ਜਾਂ ਜਿਹੜਾ ਕੀ ਹੋਊਗਾ। ਹੁਣ ਜਦੋਂ ਅਸੀਂ ਦੇਖਦੇ ਹਾਂ ਜਿਹੜੀ ਅਬੋਰਸ਼ਨ ਕੁਛ ਲਿਮਿਟਸ ਦੇ ਨਾਲ ਸੰਵਿਧਾਨਿਕ ਤੌਰ ਦੇ ਉੱਤੇ ਓਕੇ ਆ, ਲਾਗੂ ਕੀਤਾ ਗਿਆ ਵੀ ਠੀਕ ਆ, ਤੁਸੀਂ ਕਰਾ ਸਕਦੇ ਆ। ਐਲਾਬਾਮਾ ਦੇ ਵਿੱਚ, ਐਰੀਜ਼ੋਨਾ ਦੇ ਵਿੱਚ, ਆਪਣੇ ਕੈਲੀਫੋਰਨੀਆ ਦੇ ਵਿੱਚ, ਕੋਲੋਰਾਡੋ, ਕੈਂਟੀਕਟ ਦੇ ਵਿੱਚ, ਡੈਲਵੇਅਰ ਦੇ ਵਿੱਚ, ਹਵਾਈ, ਇਲੀਨਾਇਸ, ਮੈਰੀਲੈਂਡ, ਮਿਸ਼ੀਗਨ, ਮਿਨੀਸੋਟਾ, ਮੋਂਟਾਨਾ, ਨੇਵਾਡਾ, ਇਹਨਾਂ new jersey, new Mexico, New York, Ohio, Oregon, Vermont ਜਾਂ ਵਰਜੀਨੀਆ, ਵਾਸ਼ਿੰਗਟਨ, ਇਹਨਾਂ ਵਿਸਕੌਨਸਨ, ਇਹਨਾਂ ਸਾਰੀਆਂ ਸਟੇਟਾਂ ਦੇ ਵਿੱਚ ਅਬੋਰਸ਼ਨ ਕੀਤਾ ਜਾ ਸਕਦਾ। ਇਹ ਕੁਛ ਨਹੀਂ ਕਹਿੰਦੇ, ਇਹ ਸਟੇਟਾਂ ਅਲਾਓ ਕਰਦੀਆਂ ਕੁਛ ਹੱਦ ਤੱਕ ਕਿਸੇ ਇੱਧਰਲੇ ਉੱਧਰਲੇ ਤਰੀਕੇ ਦੇ ਨਾਲ, ਮਤਲਬ ਉਹਨਾਂ ਨੂੰ ਇਹ ਕਹਿ ਦਿੰਦੇ ਆ ਕਿ ਜਿਹੜਾ ਤੁਸੀਂ ਕਰ ਸਕਦੇ ਹੋ। ਹੁਣ ਦੂਜੇ ਪਾਸੇ ਜਿਹੜਾ ਅਰਕੈਂਸਸ ਆ, ਅਰਕੈਂਸਾ ਆ, ਅਡਾਇਓ ਆ, ਇੰਡੀਆਨਾ ਆ, ਕੈਂਟਕੀ ਆ, ਫਿਰ Louisiana, Mississippi, Texas, South Dakota, West Virginia, ਇਹ ਬਹੁਤ ਸਖਤ ਖਿਲਾਫ ਨੇ ਇਸ ਗੱਲ ਦੇ, ਇਹ ਇਸ ਗੱਲ ਨੂੰ ਰੋਕਦੇ ਆ। ਪਿਛਲੇ ਸਮੇਂ ਦੇ ਵਿੱਚ ਹੋਇਆ ਕੀ ਕਿ ਜਿਹੜੀਆਂ ਸਟੇਟਾਂ ਦੇ ਵਿੱਚ ਅਬੋਰਸ਼ਨ ਦੀ ਆਗਿਆ ਸੀਗੀ, ਦੂਜੀਆਂ ਸਟੇਟਾਂ ਤੋਂ ਲੋਕ ਉੱਥੇ ਆ ਜਾਂਦੇ ਸੀ। ਹੁਣ ਪਹਿਲੀ ਵਾਰੀ ਇਹ ਹੋਇਆ ਕਿ ਉਹ ਜਿਹੜੀਆਂ ਸਟੇਟ ਬਾਉਂਡਰੀਜ਼ ਕ੍ਰਾਸ ਕਰਨ ਵਾਲਿਆਂ ਦੀ ਗਿਣਤੀ ਦੇ ਵਿੱਚ ਬਹੁਤ ਵੱਡੀ ਕਮੀ ਆਈ ਆ। ਅਬੋਰਸ਼ਨ ਉਹਨਾਂ ਸਟੇਟਸ ਦੇ ਵਿੱਚ ਕਾਨੂੰਨੀ ਤੌਰ ਦੇ ਉੱਤੇ ਪੰਜ ਪਰਸੈਂਟ ਥੱਲੇ ਗਿਆ ਵੀਹ ਸੌ ਪੱਚੀ ਦੇ ਪਹਿਲੇ ਅੱਧ ਦੇ ਵਿੱਚ, ਜੇ ਇਹਦਾ ਮੁਕਾਬਲਾ ਪਿਛਲੇ ਸਾਲ ਯਾਨੀ ਵੀਹ ਸੌ ਚੌਵੀ ਦੇ ਨਾਲ ਕੀਤਾ ਜਾਵੇ। ਇੰਟਰਸਟੇਟ ਟਰੈਵਲ ਕਿਤੇ ਨਾ ਕਿਤੇ ਬਹੁਤ ਵੱਡੇ ਪੱਧਰ ਦੇ ਉੱਤੇ ਘਟ ਗਿਆ ਆ, ਜਿਹੜਾ ਇਹ ਹੈਗਾ ਇਹ ਜ਼ਿਆਦਾ ਫਰਕ ਪਿਆ। ਔਰ ਇਹਦਾ ਮਤਲਬ ਇਹ ਆ ਕਿ ਹਾਲਾਂਕਿ ਇਹ ਪੂਰੀ ਤਸਵੀਰ ਨਹੀਂ ਆ, ਇੰਟਰਸਟੇਟ ਟਰੈਵਲ ਘਟਿਆ, ਅਬੋਰਸ਼ਨ ਘਟਿਆ, ਪਰ ਦੂਜੇ ਪਾਸੇ ਇਹ ਆ ਕਿ ਜਿਹੜਾ ਨੇਸ਼ਨ ਵਾਈਡ ਪੂਰਾ ਪੂਰਾ ਸੀਗਾ ਕਿ ਡਾਕਟਰ ਜਿਹੜੇ ਸੀਗੇ ਉਹ ਬਾਈ ਮੇਲ ਜਿਹੜੀਆਂ ਡਿਲੀਵਰੀਜ਼ ਨੇ ਗੋਲੀਆਂ ਦਵਾਈਆਂ ਦੀ ਉਹਨਾਂ ਦੀ ਜ਼ਿਆਦਾ ਹੋਈ ਆ। ਹੁਣ ਇਹਦੇ ਵਿੱਚ ਜਦੋਂ ਜਿਹੜਾ ਕਲੀਨਿਕ ਜਾਂ ਡਾਕਟਰਸ ਦੇ ਵਿੱਚ ਗਏ ਆ ਉਹਨਾਂ ਸਟੇਟਸ ਦੇ ਵਿੱਚ, ਉੱਥੇ ਤਾਂ ਹੋਇਆ ਆ, ਪਰ ਜਿਹੜਾ ਮੈਡੀਕੇਸ਼ਨ ਅਬੋਰਸ਼ਨ ਆ ਉਹ ਵਧਿਆ। ਬਹੁਤ ਸਾਰੀਆਂ ਔਰਤਾਂ ਹੁਣ ਅਬੋਰਸ਼ਨ ਪਿਲਸ ਜਿਹੜੀਆਂ ਮਿਫਪ੍ਰਿਸਟੋਨ ਜਾਂ ਦੂਜੀ ਜਿਹੜੀ ਮਿਜ਼ੋਪ੍ਰੋਸਟੋਲ ਆ, ਉਹ ਦਵਾਈ ਅਬੋਰਸ਼ਨ ਦੇ ਲਈ ਯੂਜ਼ ਕੀਤੀ ਜਾਂਦੀ ਆ, ਉਹ ਮੇਲ ਦੇ ਰਾਹੀਂ ਭੇਜ ਕੇ ਉਹਦੇ ਨਾਲ ਦੂਜੇ ਪਾਸੇ ਹੋਏ ਆ। ਜਿਹੜੇ ਅੱਠ ਡੈਮੋਕ੍ਰੈਟਿਕ ਲੈਡ ਸਟੇਟਸ ਨੇ, ਉਹਨਾਂ ਨੇ ਲਾ ਪਾਸ ਕੀਤੇ ਆਪਣੇ ਡਾਕਟਰ ਨੂੰ ਬਚਾਉਣ ਦੇ ਲਈ, ਜਿਹੜੇ ਅਬੋਰਸ਼ਨ ਪਿਲਸ ਔਰਤਾਂ ਨੂੰ ਪ੍ਰਸਕ੍ਰਾਈਬ ਕਰਦੇ ਆ ਉਹ ਸਟੇਟਸ ਜਿਹੜੀਆਂ ਬੈਨ ਕਰਦੀਆਂ ਦੂਜਿਆਂ ਨੂੰ, ਭਾਵੇਂ ਕਿ ਉੱਥੇ ਜਿਹੜੀਆਂ ਪੇਸ਼ੈਂਟ ਹੈਗੇ ਆ ਕਿਤੇ ਹੋਰ ਵੀ ਰਹਿੰਦੇ ਹੋਣ। ਇਸ ਮਾਮਲੇ ਦੇ ਉੱਤੇ ਬਹੁਤ ਪਿਛਲੇ ਸਮੇਂ ਦੇ ਵਿੱਚ ਰੌਲਾ ਪਿਆ। ਹੁਣ ਜਿਹੜੀ ਸਟੇਟ ਦੇ ਵਿੱਚ ਅਬੋਰਸ਼ਨ ਅਲਾਉਡ ਆ, ਉਹਨੇ ਦੂਜੀ ਸਟੇਟ ਦੇ ਜਦੋਂ ਉਹਨੂੰ ਮਰੀਜ਼ ਨੂੰ ਦਵਾਈ ਲਿਖ ਦਿੱਤੀ ਕਿ ਤੁਹਾਨੂੰ ਮਿਫੇਪ੍ਰਿਸਟੋਨ ਜਿਹੜੀ ਜਾਂ ਆਹ ਮਿਜ਼ੋਪ੍ਰੋਸਟੋਲ ਆ ਇਹ ਦੇ ਦਿੰਨੇ ਆ, ਉਹ ਡਾਕਟਰ ਦੇ ਉੱਤੇ ਕੇਸ ਕੀਤਾ ਗਿਆ ਤੇ ਬਾਅਦ ਦੇ ਵਿੱਚ ਕਿਹਾ ਵੀ ਇਹ ਡਾਕਟਰ ਦਾ ਨਾਮ ਨਾ ਲਿਖੋ, ਤੁਸੀਂ ਦੱਸੋ ਹੀ ਨਾ ਕਿਹਨੇ ਕੀਤੀ ਆ। ਸੋ ਦੋ ਹਜ਼ਾਰ ਚੌਵੀ ਦੇ ਪਿਛਲੇ ਅੱਧ ਦੇ ਵਿੱਚ ਲਗਭਗ ਪੱਚੀ ਪਰਸੈਂਟ ਸਾਰੇ America ਦੇ ਅਬੋਰਸ਼ਨ ਜਿਹੜੇ ਨੇ ਉਹ ਟੈਲੀ ਹੈਲਥ ਦੇ ਥਰੂ ਹੋਏ ਆ।
ਜ਼ਿਆਦਾ ਔਰਤਾਂ ਮੈਡੀਕੇਸ਼ਨ ਅਬੋਰਸ਼ਨ ਘਰ ਦੇ ਵਿੱਚ ਪ੍ਰੈਫਰ ਕਰ ਦਿੱਤੀਆਂ। ਗਵਰਨਰ ਗੈਵਨ ਨਿਊਸਮ ਇੱਥੇ ਕੈਲੀਫੋਰਨੀਆ ਦੇ ਵਿੱਚ, ਜਿਹੜੀ ਕਿ ਡੈਮੋਕ੍ਰੈਟਿਕ ਸਟੇਟ ਆ, ਜਿਹੜੀ ਇਸ ਗੱਲ ਦੇ ਹੱਕ ਵਿੱਚ ਆ, ਉਹਨਾਂ ਨੇ ਲਾ ਇੱਕ ਬਣਾਇਆ ਜਿਹੜੀ ਆ ਅਬੋਰਸ਼ਨ ਪਿਲਸ ਪ੍ਰਸਕ੍ਰਿਪਸ਼ਨ ਨੂੰ ਬਿਨਾਂ ਪੇਸ਼ੈਂਟ ਦਾ ਨਾਂ ਦੱਸੇ, ਬਿਨਾਂ ਡਾਕਟਰ ਦਾ ਨਾਂ ਦੱਸੇ, ਬਿਨਾਂ ਫਾਰਮੇਸੀ ਉਹਦਾ ਫਾਰਮਾਸਿਸਟ ਦਾ ਨਾਂ ਦੱਸੇ, ਜਿਹੜਾ ਉਹ ਸਾਰੇ ਪ੍ਰੋਵਾਈਡਰ ਨੂੰ ਬਚਾਉਣ ਦੇ ਲਈ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਕੀਤੀ ਆ। ਔਰ ਸਟੇਟਸ ਜਿਵੇਂ ਟੈਕਸਸ ਆ ਜਾਂ ਲੂਸੀਆਨਾ ਆ, ਉਹ ਡਾਕਟਰਾਂ ਨੂੰ ਸੂ ਕਰ ਰਹੀਆਂ ਨਿਊਯਾਰਕ ਦੇ ਵਿੱਚ, ਕਿਉਂਕਿ ਨਿਊਯਾਰਕ ਜਿਹੜੀ ਡੈਮੋਕ੍ਰੈਟਿਕ ਹੈਗੀ ਆ ਤੇ ਜਾਂ ਕੈਲੀਫੋਰਨੀਆ ਵਰਗੀਆਂ ਸਟੇਟਾਂ ਦੇ ਵਿੱਚ ਜਿਹੜੇ ਬੇਲ ਕਰਦੇ ਆ। ਐਫ ਡੀ ਏ ਜਿਹੜੀ ਆ ਇਸ ਚੀਜ਼ ਦਾ ਰਿਵਿਊ ਕਰ ਰਹੀ ਹੈ ਕਿ ਰਿਪਬਲਿਕਨ ਅਟਾਰਨੀ ਜਨਰਲ ਜਿਹੜੇ ਉਹ ਇਸ ਵੇਲੇ ਐਫ ਡੀ ਏ ਨੂੰ ਪੁਸ਼ ਕਰ ਰਹੇ ਆ ਕਿ ਨਿਯਮਾਂ ਨੂੰ ਸਖਤ ਕੀਤਾ ਜਾਵੇ, ਪਰ ਇਹ ਆਪਣੇ ਉਹ ਭਵਿੱਖ ਜਿਹੜਾ ਬਹੁਤ ਇਹਦੇ ਵਿੱਚ ਅਨਿਸ਼ਚਿਤਤਾ ਭਰਿਆ ਆ। ਐਕਸਪਰਟ ਕਹਿੰਦੇ ਆ ਕਿ ਫਾਈਟ ਹਜੇ ਵੀ ਸੁਪਰੀਮ ਕੋਰਟ ਦੇ ਵਿੱਚ ਜਾਊਗੀ, ਉੱਥੇ ਫੈਸਲਾ ਹੋਊਗਾ ਕਿ ਕਿਹੜਾ ਲਾ ਸ਼ੀਲਡ ਕਰਦਾ ਜਾਂ ਮੈਡੀਕੇਸ਼ਨ ਅਬੋਰਸ਼ਨ ਜਿਹੜੀ ਪ੍ਰੋਟੈਕਸ਼ਨਸ ਆ ਉਹ ਜਾ ਸਕਦੀਆਂ ਜਾਂ ਰਹਿ ਸਕਦੀਆਂ। ਪਰ ਆਪਣੇ ਆਪ ਦੇ ਵਿੱਚ ਅਮਰੀਕਾ ਦੀ ਸਿਆਸਤ ਦਾ, ਅਮਰੀਕਾ ਦੇ ਸਮਾਜ ਦਾ, ਅਮਰੀਕਾ ਦਾ ਆਪਣਾ ਸਭ ਤੋਂ ਵੱਡਾ ਮੁੱਦਾ ਇਸ ਵੇਲੇ ਜਿਹੜਾ ਅਬੋਰਸ਼ਨ ਆ ਤੇ ਉਹਦੇ ਉੱਤੇ ਗੱਲਬਾਤ ਹੋ ਰਹੀ ਹੈ। ਅਗਲੀ ਗੱਲਬਾਤ, ਜਿਹੜੀਆਂ ਫੂਡ ਡਿਲੀਵਰੀ ਕੰਪਨੀਆਂ ਨੇ, ਜਿਵੇਂ ਡੋਰ ਡੈਸ਼ ਆ, ਡੋਰ ਡੈਸ਼ ਨੇ ਆਪਣਾ ਰੋਬੋਟ ਬਣਾਇਆ, ਪਹਿਲਾ ਸੈਲਫ ਆਟੋਨੋਮਸ ਡਿਲੀਵਰੀ ਰੋਬੋਟ, ਇਹਦਾ ਨਾਂ ਡਾਟ ਆ। ਇਹ ਬਹੁਤ ਵੱਡੇ ਸਟਰੋਲਰ ਵਰਗਾ ਲੱਗਦਾ ਹੈ, ਇਹਦੀਆਂ ਅੱਖਾਂ ਆ, ਇੱਕ ਮੂੰਹ ਇਹਦਾ ਬਣਾਇਆ ਆ ਤੇ ਇਹਦਾ ਜਿਹੜਾ ਚਾਰ ਪੁਆਇੰਟ ਪੰਜ ਫੁੱਟ ਉੱਚਾ ਆ ਤੇ ਸਾਢੇ ਤਿੰਨ ਸੌ ਪਾਉਂਡ ਦੇ ਨੇੜੇ ਇਹਦਾ ਭਾਰ ਆ ਤੇ ਤੀਹ ਪਾਉਂਡ ਦੇ ਕਰੀਬ ਇਹ ਵਜ਼ਨ ਚੱਕ ਸਕਦਾ। ਹੁੰਦਾ ਕੀ ਆ ਹੁਣ, ਇਹ ਸਾਰਾ ਕੁਝ ਆਪਣੇ ਆਪ ਹੀ, ਮਤਲਬ ਉਹਦੇ ਵਿੱਚ ਤੁਸੀਂ ਪੀਜ਼ਾ ਰੱਖ ਦਿਓ, ਫੂਡ ਰੱਖ ਦਿਓ, ਇਹ ਸਟਰੀਟਾਂ ਦੇ ਉੱਤੇ ਜਾਂਦਾ ਤੇ ਤੁਹਾਨੂੰ ਲਿਜਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਉੱਥੇ ਜਾ ਕੇ ਡਿਲੀਵਰ ਕਰ ਦਿੰਦਾ। ਤੁਸੀਂ ਟਿਪ ਜੇਕਰ ਦੇ ਦਿੰਦੇ ਆ ਵੀ ਪਹਿਲਾਂ ਫੂਡ ਉਹਦੇ ਵਿੱਚ ਆਰਡਰ ਦੇ ਵਿੱਚ ਪਾ ਦਿੰਦੇ ਹੋ, ਵਾਪਸ ਹੋ ਜਾਂਦੀ ਤੁਹਾਡੀ, ਕਿਉਂਕਿ ਇਹਨੂੰ ਟਿਪ ਨਹੀਂ ਦਿੱਤੀ ਜਾਂਦੀ। ਹੁਣ ਇਸ ਵੇਲੇ ਇਹ ਫੀਨਿਕਸ ਐਰੀਜ਼ੋਨਾ ਦੇ ਏਰੀਏ ਦੇ ਵਿੱਚ ਟੈਸਟ ਕੀਤਾ ਜਾ ਰਿਹਾ। ਡੋਰ ਡੈਸ਼ ਜਿਹੜੀ ਚਾਹੁੰਦੀ ਆ ਕਿ ਇਹਨੂੰ ਡੈਨਵਰ, ਡੈਲਸ, ਬੇ ਏਰੀਆ ਦੇ ਵਿੱਚ ਵੀ ਐਕਸਪੈਂਡ ਕਰ ਦਿੱਤਾ ਜਾਵੇ। ਹੁੰਦਾ ਕੀ ਆ, ਵੀਹ ਮੀਲ ਪ੍ਰਤੀ ਆਵਰ ਦੀ ਸਪੀਡ ਦੇ ਨਾਲ ਇਹ ਜਾਂਦਾ ਆ ਲੇਨਸ ਦੇ ਵਿੱਚ, ਬਾਈਕ ਲੇਨ ਦੇ ਵਿੱਚ ਜਾਂ ਸਟਰੀਟ ਦੇ ਵਿੱਚ, ਤੇ ਸਾਈਡ ਵਾਕ ਦੇ ਉੱਤੇ ਵੀ ਇਹ ਚੱਲਦਾ ਆ। ਬਹੁਤ ਸਾਰੇ ਜਿਹੜੇ ਪਹਿਲੇ ਡਿਲੀਵਰੀ ਰੋਬੋਟ, ਇਹ ਕੋਈ ਨਵੇਂ ਨਹੀਂ ਆ, ਪਹਿਲਾਂ ਵੀ ਬਣੇ ਸੀਗੇ, ਪਰ ਉਹ ਕੈਂਪਸਸ ਦੇ ਵਿੱਚ ਛੋਟੇ ਟ੍ਰਿਪਾਂ ਉੱਤੇ ਕੰਮ ਕਰਦੇ ਸੀ। ਇਹ ਲੰਬੇ ਟ੍ਰਿਪਾਂ ਦੇ ਲਈ ਤਿੰਨ ਤੋਂ ਪੰਜ ਮੀਲ ਤੱਕ ਜਾ ਸਕਦੇ ਆ ਤੇ ਜਿਸ ਤਰ੍ਹਾਂ ਦਾ ਇਹ ਆ ਰਿਹਾ ਆ, ਲੱਗਦਾ ਆ ਕਿ ਦਸਾਂ ਸਾਲਾਂ ਤੋਂ ਪਹਿਲਾਂ ਪਹਿਲਾਂ ਊਬਰ, ਲਿਫਟ ਜਾਂ ਇਹਨਾਂ ਫੂਡ ਡਿਲੀਵਰੀ ਕੰਪਨੀਆਂ ਨੂੰ ਮੈਨ ਪਾਵਰ ਦੀ, ਬੰਦਿਆਂ ਦੀ ਲੋੜ ਨਹੀਂ ਰਹਿਣੀ, ਰੋਬੋਟਸ ਨਾਲ ਹੀ ਸਾਰਾ ਕੰਮ ਕੀਤਾ ਜਾਏਗਾ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ ਫਿਰ ਹਾਜ਼ਰ ਹੋਵਾਂਗੇ ਤੁਹਾਡੇ ਨਾਲ ਕੁਝ ਨਵੀਆਂ ਖਬਰਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।